ਮਾਤਾ ਜੀ ਦਾ, ਠੀਕ ਹੈ ਜੀ। ਤੇ ਸਟੇਜ ਲੱਗ ਚੁੱਕੀ ਆ, ਹਨਾ, ਸਟੇਜ ਲੱਗ ਚੁੱਕੀ ਆ। ਆਹ ਦੇਖੋ, ਦਰਬਾਰ ਵੀ ਲੱਗ ਚੁੱਕਾ ਮਾਤਾ ਜੀ ਦਾ, ਠੀਕ ਹੈ ਜੀ। ਤੇ ਦਿਖਾਲਾਂਗੇ ਤੁਹਾਨੂੰ ਜਗਰਾਤਾ ਮਾਤਾ ਜੀ ਦਾ। ਦੇਖੋ ਕਿੰਨਾ ਸੋਹਣਾ ਦਰਬਾਰ ਲੱਗਾ ਆ ਸਾਰਾ ਹੀ। ਤੇ ਹਲੇ ਜੋਤ ਆ ਰਹੀ ਆ ਮਾਤਾ ਜੀ ਦੀ, ਠੀਕ ਹੈ ਜੀ, Goraya ਦੇ ਵਿੱਚ। ਪੰਡਾਲ ਸਾਰਾ ਹਲੇ ਖਾਲੀ ਆ, ਹਨਾ। ਤੇ ਰਸ਼ ਜੋਤ ਆ ਰਹੀ ਆ ਹਲੇ, ਠੀਕ ਹੈ ਜੀ। ਉੱਦਾਂ ਦੁਕਾਨਾਂ ਵਗੈਰਾ ਤੁਹਾਨੂੰ ਦਿਖਾਉਂਦੇ ਆ ਸਾਰੀਆਂ ਹੀ, ਹਨਾ।
ਦੇਖਣਾ ਮੋਟੀ ਵੀ ਕਰਨੀ ਹੈ।
ਠੀਕ ਆ। ਤੇ ਦੁਕਾਨਾਂ ਵਗੈਰਾ ਲੱਗ ਚੁੱਕੀਆਂ ਉੱਦਾਂ, ਠੀਕ ਹੈ ਜੀ। ਤੇ ਦਿਖਾਉਂਦੇ ਆ ਤੁਹਾਨੂੰ ਹੌਲੀ ਹੌਲੀ। ਰਸ਼ ਵਗੈਰਾ ਹਲੇ ਘੱਟ ਆ ਵੀਰੋ, ਠੀਕ ਹੈ ਜੀ। ਤੇ ਸਾਰਾ ਹੀ ਤੁਹਾਨੂੰ ਦਿਖਾ ਲਾਂਗੇ। ਠੀਕ ਆ। ਹਲੇ ਰਸ਼ ਹੈ ਨਹੀਂ ਇੰਨਾ ਵੀਰੋ, ਠੀਕ ਹੈ ਜੀ, ਕਿਉਂਕਿ ਆ ਰਹੀ ਆ ਸੰਗਤ ਹਲੇ। ਹਲੇ ਪੰਡਾਲ ਹਲੇ ਭਰਿਆ ਨਹੀਂ, ਹੌਲੀ ਹੌਲੀ ਭਰ ਜਾਣਾ ਸਾਰਾ ਹੀ, ਠੀਕ ਹੈ ਜੀ। ਹੌਲੀ ਹੌਲੀ ਹਲੇ ਰਸ਼ ਪਊਗਾ ਵੀਰੋ, ਕਿਉਂਕਿ ਜੋਤ ਹਲੇ ਰਾਹ 'ਚ ਆ Goraya ਦੇ ਵਿੱਚ, ਠੀਕ ਹੈ ਜੀ। ਤੇ ਆ ਰਹੀ ਆ। ਤੇ ਕਮੈਂਟ ਕਰਕੇ ਦੱਸ ਦਿਓ ਵੀਡੀਓ ਸਹੀ ਆ ਜਾਂ ਕਿੱਦਾਂ ਹਨਾ LD ਉਲਡੀ, ਕਿਉਂਕਿ ਹਲੇ ਹੈਂਡਲ ਰਸ਼ ਦਾ ਹਲੇ ਠੀਕ ਹੀ ਆ ਵੀਰੋ, ਹਨਾ। ਤੇ ਝੂਲਾ ਵਗੈਰਾ ਲੱਗਾ ਇੱਧਰ, ਨਿਆਣੇ ਖੇਡ ਰਹੇ ਆ ਉੱਦਾਂ ਮਾੜੇ ਮੋਟੇ, ਠੀਕ ਹੈ ਜੀ। ਤੇ ਦੁਕਾਨਾਂ ਵੀ ਇੱਧਰ ਝੂਲਾ ਵਗੈਰਾ ਲੱਗਾ ਆ, ਨਿਆਣੇ ਖੇਡ ਰਹੇ ਆ ਇੱਧਰ, ਹਨਾ। ਇੱਧਰੋਂ ਰਾਹ ਆ ਵੀਰੋ, ਰੋਡ ਤੋਂ ਉਤਰ ਰਿਹਾ ਆ, ਕਿਉਂਕਿ ਅੱਗੇ ਮੰਡੀ ਦੇ ਵਿੱਚ ਜਗਰਾਤਾ ਲੱਗ ਰਿਹਾ ਤੇ ਮੰਡੀ 'ਚ ਨਹੀਂ ਲੱਗਾ, ਹਨਾ, ਕਿਉਂਕਿ ਝੋਨਾ ਪਿਆ ਸੀ ਮੰਡੀ ਦੇ ਵਿੱਚ, ਤਾਂ ਕਰਕੇ ਲੱਗਾ ਨਹੀਂ। ਤੇ ਉੱਧਰ ਗਰਾਊਂਡ 'ਚ ਲੱਗਾ, ਰੋਡ ਤੋਂ ਗੇਟ, ਐਂਟਰੀ ਗੇਟ ਆ, ਹਨਾ। ਉਹ ਸਾਹਮਣੇ ਸਾਰਾ ਹਲੇ ਪੰਡਾਲ ਵਿਹਲਾ ਆ, ਠੀਕ ਹੈ ਜੀ। ਥੋੜ੍ਹੇ ਟਾਈਮ ਤੱਕ ਜੋਤ ਆ ਜਾਣੀ ਆ ਵੀਰੋ, ਲਾਈਵ ਤੁਹਾਨੂੰ ਦਿਖਾ ਲਾਂਗੇ ਸਾਰੇ ਹੀ, ਠੀਕ ਹੈ ਜੀ। ਤੇ ਬਣੇ ਰਹੋ ਚੈਨਲ 'ਚ, ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ।